ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜਿਸ ਸਰੋਵਰ ਦੇ ਦਰਸ਼ਨ ਕਰ ਰਹੇ ਹੋ, ਇਹ ਸਰੋਵਰ ਗੁਰਦੁਆਰਾ ਝਾੜ ਸਾਹਿਬ ਵਿਖੇ ਬਣਿਆ ਹੋਇਆ ਹੈ। ਇਸ ਸਰੋਵਰ ਦੀ ਇਹ ਮਹਾਨਤਾ ਹੈ ਕਿ ਜਿਸ ਵੀ ਪ੍ਰਾਣੀ ਦੇ ਸਰੀਰ ਉੱਪਰ ਜਿਸ ਤਰ੍ਹਾਂ ਮੌਕੇ ਹੋ ਜਾਂਦੇ ਹਨ, ਇਸ ਸਰੋਵਰ ਦੇ ਵਿੱਚ ਪੰਜ ਐਤਵਾਰ ਇਸ਼ਨਾਨ ਕਰੇ ਤੇ ਇੱਕ ਲੂਣ ਤੇ ਮਾਂਜਾ ਚੜਾ ਦੇਵੇ ਤੇ ਉਸ ਦੇ ਸਰੀਰ ਦੇ ਉੱਪਰ ਕਿਤਨੇ ਵੀ ਮੌਕੇ ਹੋਏ ਹੋਏ ਹਨ, ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਝੜ ਜਾਂਦੇ ਹਨ। ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਕਾਰ ਸੇਵਾ ਵੱਲੋਂ ਚੱਲ ਰਹੀ ਹੈ, ਜਿਹੜਾ ਕਿ ਆਪ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਇਸ ਸਥਾਨ ਦੇ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹਨ, ਜਿਸ ਸਥਾਨ ਦੇ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸੰਗਤਾਂ ਵੱਲੋਂ ਕਿਹਾ ਗਿਆ ਕਿ ਇਸ ਜੰਗਲ ਦੇ ਵਿੱਚ ਸਾਨੂੰ ਸ਼ੇਰ ਦਾ ਡਰ ਹੈ, ਸਾਨੂੰ ਸ਼ੇਰ ਆਣ ਕਰਕੇ ਸਾਡੀਆਂ ਬੱਕਰੀਆਂ, ਸਾਡੇ ਜਾਨਵਰ, ਸਾਡੇ ਬੱਚੇ ਖਾ ਜਾਂਦੇ ਹਨ ਤੇ ਪਾਤਸ਼ਾਹ ਜੀ ਨੇ ਇਸ ਜਗ੍ਹਾ ਦੇ ਉੱਪਰ ਇੱਕ ਸ਼ੇਰ ਅਤੇ ਇੱਕ ਸ਼ੇਰਨੀ ਦਾ ਸ਼ਿੰਗਾਰ ਕੀਤਾ। ਜਿਸ ਤਰ੍ਹਾਂ ਆਪ ਦੇਖ ਰਹੇ ਹੋ ਕਿ ਸੰਗਤ ਐਤਵਾਰ ਦੇ ਐਤਵਾਰ ਆਣ ਕਰਕੇ ਇਸ ਸਰੋਵਰ ਦੀਆਂ ਪਰਿਕਰਮਾ ਦੀ ਸਫਾਈ ਕਰਦੀ ਹੈ ਤੇ ਸਰੋਵਰ ਦੇ ਜਲ ਦੇ ਵਿੱਚ ਜਿਹੜੇ ਪੱਤੇ ਡਿੱਗੇ ਹੋਏ ਹਨ, ਜੋ ਕਿ ਸਰੋਵਰ ਦੇ ਪੌੜਾਂ ਦੇ ਉੱਪਰ ਜਲ ਲੱਗਾ ਹੁੰ ਜਾਲਾ ਲੱਗਾ ਹੁੰਦਾ ਹੈ, ਉਸ ਜਾਲੇ ਨੂੰ ਸੰਗਤਾਂ ਹਟਾਉਂਦੀਆਂ ਹਨ। ਦਾ ਦੇਖ ਸਕਦੇ ਹੋ ਕਿ ਸੰਗਤਾਂ ਦਰਸ਼ਨ ਅਤੇ ਇਸ਼ਨਾਨ ਕਰ ਰਹੀਆਂ ਹਨ। ਐਤਵਾਰ ਦੇ ਐਤਵਾਰ ਇਸ ਜਗ੍ਹਾ ਦੇ ਉੱਪਰ ਆਣ ਕਰਕੇ ਬਹੁਤ ਪ੍ਰਾਣੀ ਜੋ ਕਿ ਸੇਵਾ ਕਰਦੇ ਹਨ। ਜਲ ਦੇ ਨਾਲ ਪਰਿਕਰਮਾ ਦੀ ਸਫਾਈ ਕੀਤੀ ਜਾਂਦੀ ਹੈ, ਸਰੋਵਰ ਦੇ ਵਿੱਚ ਜਾਲਾ ਕੱਢਿਆ ਜਾਂਦਾ ਹੈ, ਪੱਤੇ ਕੱਢੇ ਜਾਂਦੇ ਹਨ, ਸਾਫ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ। ਇਹ ਆਪ ਬਹੁਤ ਹੀ ਪਿਆਰ ਦੇ ਨਾਲ ਸੰਗਤਾਂ ਸੇਵਾ। ਵਾਹਿਗੁਰੂ। ਅੱਗੇ ਤਸਵੀਰ ਜਿਹੜੀ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਾਂਝੀ ਕੀਤੀ ਗਈ ਹੈ, ਸ਼ੇਰ ਅਤੇ ਸ਼ੇਰਨੀ ਦਾ ਸ਼ਿਕਾਰ ਕਰਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।